ਲਗਾਤਾਰ ਅਨਾਰ ਦਾ ਜੂਸ ਕੋਈ ਬੰਦਾ ਪੀਂਦਾ ਨਾ, ਉਹਨੂੰ ਸਾਰੀ ਜ਼ਿੰਦਗੀ ਮੈਂ ਕਹਿੰਦਾ ਉਹਨੂੰ ਕੋਈ ਸੈਕਸ ਦੀ ਦਵਾਈ ਖਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹਦੇ ਨਾਲ ਤੁਹਾਡੀ ਬੋਡੀ ਨੂੰ ਬੂਸਟਿੰਗ ਮਿਲਦੀ ਹੈ, ਉਹਦੇ ਨਾਲ ਤੁਹਾਡਾ ਟੈਸਟੋਸਟੇਰੋਨ ਹਾਰਮੋਨਸ ਵੱਧਦਾ ਵਾ। ਤੁਸੀਂ ਅਨਾਰ ਦਾ ਜੂਸ ਪੀ ਸਕਦੇ ਹੋ, ਚੁਕੰਦਰ ਦਾ ਜੂਸ ਪੀ ਸਕਦੇ ਹੋ। ਰਾਤ ਨੂੰ ਚ- ਚ- ਚਨੇ ਆਪਾਂ ਭਿਗੋ ਦਿੰਦੇ ਆ, ਕਾਲੇ ਛੋਲੇ, ਇਹ ਘੋੜੇ ਜਿੰਨੀ ਤਾਕਤ ਦੇਣ ਦੀ ਹਿੰਮਤ ਰੱਖਦੇ ਆ। ਇਹਦੇ 'ਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦੇ ਆ, ਕਾਰਬੋਹਾਈਡਰੇਟਸ ਹੁੰਦੇ ਆ। ਤੁਸੀਂ ਰਾਤ ਨੂੰ ਛੋਲੇ ਭਿਉਂ ਕੇ ਰੱਖ ਦਿਓ, ਸਵੇਰੇ ਉੱਠ ਕੇ ਉਹ ਛੋਲੇ ਖਾ ਲਓ, ਜਿਹੜਾ ਉਹਦਾ ਪਾਣੀ ਬਚ ਗਿਆ ਪਾਣੀ ਪੀ ਲਓ। ਤੁਸੀਂ ਉਸ ਤੋਂ ਬਾਅਦ ਇੱਕ ਗਲਾਸ ਦੁੱਧ ਦਾ ਪੀ ਸਕਦੇ ਹੋ, ਦੁੱਧ ਵਿੱਚ ਸ਼ਹਿਦ ਮਿਲਾ ਮਿਲਾ ਕੇ ਪੀ ਸਕਦੇ ਹੋ। ਸ਼ਹਿਦ ਵੀ ਤੁਹਾਡੇ ਬੋਡੀ ਨੂੰ ਬਹੁਤ ਜ਼ਿਆਦਾ ਐਨਰਜੀ ਦਿੰਦਾ ਹੈ। ਪਰ ਲੋਕੀ ਨੈਚੁਰਲ ਖੁਰਾਕਾਂ ਲੈਣੇ ਹੀ ਨਹੀਂ ਚਾਹੁੰਦੇ। ਰਾਜੇ ਮਹਾਰਾਜੇ ਵੀ ਪੁਰਾਣੇ ਸਮੇਂ ਦੇ ਵਿੱਚ ਅਨਾਰ, ਇਹ ਸਾਰੀਆਂ ਚੀਜ਼ਾਂ ਇਦਾਂ ਦੀਆਂ ਖੁਰਾਕਾਂ ਖਾਂਦੇ ਸੀ ਜਿਹਦੇ ਉਮਰ ਤਾਂ ਬੰਦੇ ਦੀ ਵਧੇ ਪਰ ਜਵਾਨੀ ਨਾ ਘਟੇ। ਇਹਦੇ ਲਈ ਮੈਂ ਇੱਕ ਆਮ ਜਨਤਾ ਨੂੰ ਇੱਕ ਛੋਟਾ ਜਿਹਾ ਫਾਰਮੂਲਾ ਦੇਣ ਲੱਗਿਆ ਵੀ ਇਹ ਤੁਸੀਂ ਘਰ ਬਣਾ ਕੇ ਆਰਾਮ ਨਾਲ ਖਾ ਸਕਦੇ ਹੋ, ਜਿਹਦੇ ਨਾਲ ਤੁਹਾਡੀ ਸੈਕਸ ਦੀ ਪਾਵਰ ਵੀ ਵਧੂਗੀ ਤੇ ਤੁਹਾਡੀ ਤਾਕਤ ਵੀ ਵਧੂਗੀ। ਇਹ ਤੁਹਾਨੂੰ ਇੱਕ ਤਰ੍ਹਾਂ ਦਾ ਤੁਹਾਡੇ ਐਨਰਜੀ ਨੂੰ ਬੂਸਟ ਕਰੂਗਾ। ਇਹ ਇਦਾਂ ਦੀ ਚੀਜ਼ ਹੈ, ਇਹ ਤੁਸੀਂ ਲੰਬਾ ਟਾਈਮ ਵੀ ਲੈ ਲਓਗੇ, ਇਹਦਾ ਕੋਈ ਨੁਕਸਾਨ ਨਹੀਂ ਹੈ। ਤੁਸੀਂ ਜਿੱਥੋਂ ਮਰਜ਼ੀ ਕਿਸੇ ਪੰਸਾਰੀ ਤੋਂ ਲੈ ਸਕਦੇ ਹੋ। ਇਹ ਤੁਸੀਂ ਜਨਤਾ ਨੂੰ ਦਿਖਾ ਦਿਓ। ਇਹ ਸਾਰਿਆਂ ਨੂੰ ਬਰਾਬਰ ਮਾਤਰਾ 'ਚ ਲੈਣਾ ਹੈ। ਇਹਦਾ ਇੱਕ ਚਮਚ ਤੁਸੀਂ ਸਵੇਰੇ ਸ਼ਾਮ ਲੈ ਸਕਦੇ ਹੋ। ਅਸ਼ਵਗੰਧਾ ਹੈਗੀ ਹੈ, ਸ਼ਤਾਵਰ ਹੈਗੀ ਹੈ, ਮੁਸਲੀ ਹੈਗੀ ਹੈ, ਸਾਲਮ ਮਿਸ਼ਰੀ ਹੈਗੀ ਹੈ, ਕੌਂਚ ਬੀਜ ਹੈਗਾ, ਦਾਲਚੀਨੀ ਹੈ, ਤਾਲ ਮਖਾਣਾ ਹੈ, ਗੋਖਰੂ ਹੈ। ਇਹ ਤੁਸੀਂ ਇਹ ਜਿਹੜੀਆਂ ਅੱਠ ਚੀਜ਼ਾਂ ਮੈਂ ਦੱਸੀਆਂ, ਸਾਰਿਆਂ ਨੂੰ ਬਰਾਬਰ ਮਾਤਰਾ 'ਚ ਹੀ ਲੈ ਲਓ, ਚਾਹੇ ਪੰਜਾਹ ਪੰਜਾਹ ਗ੍ਰਾਮ ਲੈ ਲਓ, ਚਾਹੇ ਸੌ ਸੌ ਗ੍ਰਾਮ ਲੈ ਲਓ। ਜਿਵੇਂ ਅਨਾਰ ਦਾ ਜੂਸ ਚਲੋ ਮਹਿੰਗਾ ਹੈਗਾ, ਅਸੀਂ ਕਹਿੰਦੇ ਆ, ਤੁਸੀਂ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਟਮਾਟਰ ਦਾ ਟਮਾਟਰ ਦਾ ਜੂਸ ਪੀਓ, ਤੁਸੀਂ ਤਰਬੂਜ ਦਾ ਜੂਸ ਪੀਓ। ਤ- ਤਰਬੂਜ ਦਾ ਜੂਸ ਵੀ ਬਹੁਤ ਜ਼ਿਆਦਾ ਕੰਮ ਕਰਦਾ ਹੈ। ਤਰਬੂਜ ਦੇ ਜੂਸ ਦੇ ਵਿੱਚ ਬਹੁਤ ਜ਼ਿਆਦਾ ਅਮਾਈਨੋ ਐਸਿਡ ਅਮਾਈਨੋ ਐਸਿਡ ਹੁੰਦੇ ਆ, ਜਿਹਦੇ ਨਾਲ ਸਾਡਾ ਉਹਦਾ ਇਰੈਕਸ਼ਨ ਦਾ ਜਿਹੜਾ ਫਲੋ ਵੱਧਦਾ, ਬਲੱਡ ਦਾ ਫਲੋ ਵੱਧਦਾ, ਉਹ ਵੀ ਆਪਣੇ ਸਰੀਰ ਨੂੰ ਤਾਕਤ ਦਿੰਦਾ ਵਾ। ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਕਿਸੇ ਬੱਚੇ ਦਾ ਵਿਆਹ ਹੁੰਦਾ ਸੀ, ਉਹਨਾਂ ਦੀਆਂ ਮਾਵਾਂ ਜਾਂ ਭਾਬੀਆਂ ਬੱਚੇ ਨੂੰ ਇੱਕ ਦੁੱਧ ਦਾ ਗਲਾਸ ਦਿੰਦੇ ਸੀ, ਦੁੱਧ ਦੇ ਵਿੱਚ ਛੁਹਾਰੇ ਪਾਏ ਹੁੰਦੇ ਸੀ। ਉਹ ਛੁਹਾਰੇ ਵੀ ਜਦੋਂ ਪਾਉਂਦੇ ਆ ਨਾ, ਉਹਦੇ ਨਾਲ ਵੀ ਬਹੁਤ ਜ਼ਿਆਦਾ ਐਨਰਜੀ ਮਿਲਦੀ ਹੈ। ਜਿਹੜੇ ਅੱਜ ਵੀ ਸਾਡੇ ਸ਼ੇਖ ਹੈ, ਉਹ ਉਧਰ ਦੁੱਧ ਦੇ ਵਿੱਚ ਤੁਸੀਂ ਉਹ ਖੰਜੂਰਾਂ ਪਾ ਪਾ ਕੇ ਖਾਂਦੇ ਆ। ਪਰ ਇਹ ਹੈ ਕਿ ਮੌਸਮ ਦੇ ਹਿਸਾਬ ਦੇ ਨਾਲ ਆਪਾਂ ਨੂੰ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਹੈ। ਵੀ ਇਹ ਨਹੀਂ ਹੈਗਾ ਅੰਧਾ ਦੁੱਧ। ਜੇ ਹੁਣ ਅਸੀਂ ਡ- ਤੁਹਾਨੂੰ ਦੱਸਤਾ ਜੀ ਆ ਖੰਜੂਰਾ ਖਾ ਲਓ, ਛੁਹਾਰੇ ਖਾ ਲਓ, ਗਰਮੀ ਦੇ ਮੌਸਮ ਨਾਲ ਕੋਈ ਗਰਮੀ ਦੇ ਵਿੱਚ ਟਮ-
ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪੰਜਾਬ ਅਬ ਤੱਕ ਨਿਊਜ਼ ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਆਯੁਰਵੇਦਾ ਮਾਹਿਰ Dr Pardeep Aggarwal ਕੋਲ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਪਿਆਰ ਦਾ ਨਾਮ ਰਾਜ ਵੈਦ ਦਾ ਨਾਮ ਦਿੱਤਾ ਹੈ। ਸੋ ਕਿਉਂ ਰਾਜ ਵੈਦ ਦਾ ਨਾਮ ਦਿੱਤਾ, ਅੱਜ ਇਹਨਾਂ ਨਾਲ ਅਸੀਂ ਉਹ ਸਵਾਲ ਕਰਾਂਗੇ ਜੋ ਪੁਰਾਣੇ ਜ਼ਮਾਨੇ ਦੇ ਵਿੱਚ ਰਾਜੇ ਮਹਾਰਾਜਾ ਦੇ ਟਾਈਮ ਦੇ ਉੱਤੇ ਉਹਨਾਂ ਦੀ ਜਿਹੜੀ ਆ ਖੁਰਾਕਾਂ ਨੂੰ ਲੈ ਕੇ ਜਾਂ ਉਹਨਾਂ ਦੀ ਮੈਡੀਕਲ ਨੂੰ ਲੈ ਕੇ ਜਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਜਿਹੜੀਆਂ ਗੱਲਾਂ ਹੁੰਦੀਆਂ ਸੀ, ਜਿਹੜੀ ਉਹਨਾਂ ਦੇ ਸਿਹਤ ਉਹਨਾਂ ਦੇ ਸਿਹਤ ਦਾ ਕਾਰਨ ਕੀ ਸੀ, ਉਹ ਸੌ ਸੌ ਰਾਣੀਆਂ ਰੱਖਣ ਦੇ ਬਾਵਜੂਦ ਵੀ ਇੰਨੀ ਪ੍ਰਜਾ ਨੂੰ ਵੀ ਸੰਭਾਲਦੇ ਸੀਗੇ, ਕਿਸ ਤਰੀਕੇ ਨਾਲ ਉਹ ਆਪਣਾ ਇੰਨਾ ਸਟੈਮੀਨਾ ਬਣਾਉਂਦੇ ਸੀਗੇ। ਸੋ ਸਾਡੇ ਨਾਲ ਮੌਜੂਦ ਹੈ ਰਾਜ ਵੈਦ Dr Pardeep Aggarwal.
ਸੋ ਸਰ, ਸਵਾਗਤ ਹੈ ਜੀ ਤੁਹਾਡਾ।
ਪਹਿਲਾਂ ਤਾਂ ਮੈਂ ਤੁਹਾਡੀ ਪੰਜਾਬ ਦੀ ਜਨਤਾ ਦਾ, ਸਾਰਿਆਂ ਦਾ ਅਮੀਤ ਜੀ ਜੀ ਹਾਂ ਆਖਦਾ, ਸਤਿ ਸ਼੍ਰੀ ਅਕਾਲ ਕਹਿਣਾ। ਨਾਲ ਹੀ ਤੁਸੀਂ ਜਿਵੇਂ ਕਿਹਾ ਵਾ ਕਿ ਰਾਜੇ ਮਹਾਰਾਜੇ ਸੌ ਸੌ ਰਾਣੀਆਂ ਰੱਖਦੇ ਸੀ, ਉਹ ਆਪਣੇ ਸਰੀਰ ਨੂੰ ਇੰਨਾ ਫਿੱਟ ਕਿਵੇਂ ਰੱਖਦੇ ਸੀ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਰਾਜੇ ਮਹਾਰਾਜੇ ਆਪਣੇ ਸਰੀਰ ਨੂੰ ਫਿੱਟ ਰੱਖਣ ਲਈ ਕੁਸ਼ਤੀਆਂ ਕਰਦੇ ਸੀ, ਜਿਵੇਂ ਅਖਾੜੇ ਹੁੰਦੇ ਆ, ਅਖਾੜੇ ਕੁਸ਼ਤੀਆਂ ਕਰਦੇ ਸੀ, ਤਲਵਾਰਬਾਜ਼ੀ ਕਰਦੇ ਸੀ, ਘੋੜਸਵਾਰੀ ਕਰਦੇ ਸੀ। ਕੋਈ ਜਦੋਂ ਉਹ ਆਪਣੇ ਸਰੀਰ ਨੂੰ ਫਿੱਟ ਰੱਖਦੇ ਸੀ ਨਾ, ਉਹ ਅਖਾੜਿਆਂ ਦੇ ਵਿੱਚ ਜਾ ਕੇ ਪੂਰੀ ਮਿਹਨਤ ਕਰਦੇ ਸੀ, ਤਲਵਾਰਬਾਜ਼ੀ ਕਰਦੇ ਸੀ, ਜਿਹਦੇ ਨਾਲ ਉਹਨਾਂ ਦਾ ਸਰੀਰ ਫਿੱਟ ਰਹਿੰਦਾ ਸੀ। ਕੁਸ਼ਤੀਆਂ ਕਰ ਕਰਕੇ ਆਪਣੇ ਸਰੀਰ ਨੂੰ ਹੁਸ਼ਟ-ਪੁਸ਼ਟ ਕਰਦੇ ਸੀ। ਫਿਰ ਉਹ ਉੱਦਾਂ ਦੀਆਂ ਖੁਰਾਕਾਂ ਖਾਂਦੇ ਸੀ, ਉੱਦਾਂ ਦੀਆਂ ਖੁਰਾਕਾਂ ਖਾ ਕੇ ਕਿਉਂਕਿ ਉਹਨਾਂ ਦਾ ਜਿਹੜਾ ਪਾਚਨ ਤੰਤਰ ਸਹੀ ਰਹਿੰਦਾ ਸੀ। ਜਿਹੜਾ ਉਹ ਰਾਜ ਵੈਦ ਰੱਖਦੇ ਸੀ ਨਾ ਆਪਣੇ ਨਾਲ, ਉਹ ਰਾਜੇ ਮਹਾਰਾਜਿਆਂ ਲਈ ਸਪੈਸ਼ਲ ਜਿਹੜੇ ਉਹਨਾਂ ਦੇ ਮਕੀ ਕੋਲੋਂ ਰਸੋਈ ਦੇ ਵਿੱਚ ਸਪੈਸ਼ਲ ਜਿਹੜੀ ਉਹਨਾਂ ਨੂੰ ਖਾਣ ਪੀਣ ਨੂੰ ਉਹਨਾਂ ਦਾ ਖਾਸ ਸਪੈਸ਼ਲ ਧਿਆਨ ਰੱਖਿਆ ਜਾਂਦਾ ਸੀ। ਜਿਵੇਂ ਤੁਸੀਂ ਅੱਜ ਕੱਲ੍ਹ ਕਹਿੰਦੇ ਹੋ ਵੀ ਆਪਾਂ ਡਾਈਟ ਪਲਾਨ, ਆਪਾਂ ਜਿਵੇਂ ਡਾਈਟ ਪਲਾਨ ਨੂੰ ਕਰਦੇ ਹਾਂ ਵੀ ਡਾਈਟ ਪਲਾਨਰ ਕੋਈ ਰੱਖ ਲੈਂਦੇ ਆ, ਇੱਦਾਂ ਹੀ ਰਾਜੇ ਮਹਾਰਾਜਿਆਂ ਦੀ ਪੂਰੀ ਖੁਰਾਕ ਦਾ ਧਿਆਨ ਰੱਖਿਆ ਜਾਂਦਾ ਸੀ, ਜਿਹਦੇ ਕਰਕੇ ਉਹਨਾਂ ਦਾ ਪਾਚਨ ਤੰਤਰ ਸਹੀ ਰਵੇ। ਜੇ ਸਾਡਾ ਪਾਚਨ ਤੰਤਰ ਸਹੀ ਰਹੂਗਾ ਤਾਂ ਸਾਡਾ ਜਦੋਂ ਪਾਚਨ ਤੰਤਰ ਸਹੀ ਰਹਿੰਦਾ, ਉਹਦੇ ਨਾਲ ਸਾਡਾ ਮੈਟਾਬੋਲਿਜ਼ਮ ਵੱਧਦਾ ਵਾ। ਜੇ ਸਾਡਾ ਮੈਟਾਬੋਲਿਜ਼ਮ ਵਧੀਆ ਹੋਊਗਾ ਤਾਂ ਸਾਡਾ ਜਿਹੜਾ ਉਹਦਾ ਬੋਡੀ ਨੂੰ ਐਨਰਜੀ ਮਿਲਦੀ ਹੈ। ਜਦੋਂ ਬੋਡੀ ਨੂੰ ਐਨਰਜੀ ਮਿਲੂਗੀ ਤਾਂ ਤੁਹਾਨੂੰ ਟੈਸਟੋਸਟੇਰੋਨ ਹਾਰਮੋਨਸ ਵੱਧਦਾ ਵਾ, ਜਿਹਦੇ ਕਰਕੇ ਅਸੀਂ ਜਿਹੜਾ ਆਪਣੀ ਸੈਕਸ ਦੀ ਲਾਈਫ ਨੂੰ ਜਿਹੜੇ ਰਾਜੇ ਮਹਾਰਾਜੇ ਜਿਵੇਂ ਕਰਦੇ ਸੌ ਸੌ ਰਾਣੀਆਂ ਰੱਖਦੇ ਸੀ, ਉਹ ਉਹਨੂੰ ਲੰਬਾ ਲੈ ਕੇ ਚੱਲਦੇ ਸੀ।
ਜੀ, ਜਿਹੜਾ ਤੁਸੀਂ ਕਹਿੰਦੇ ਹੋ ਹਾਰਮੋਨਸ, ਹਾਰਮੋਨਸ ਨੂੰ ਕਿਸ ਤਰ੍ਹਾਂ ਵਧਾਇਆ ਜਾ ਸਕਦਾ ਹੈ?
ਹਾਰਮੋਨਸ ਨੂੰ ਵਧਾਉਣ ਲਈ ਜਿਵੇਂ ਖੁਰਾਕਾਂ ਹੁੰਦੀਆਂ, ਉਹ ਖੁਰਾਕਾਂ ਦਾ ਹੀ ਖਿਆਲ ਰੱਖਿਆ ਜਾਂਦਾ ਹੈ। ਸਾਡੇ ਕੋਲੇ ਬਹੁਤ ਲੋਕੀ ਇੱਦਾਂ ਦੇ ਆਉਂਦੇ ਆ, ਡਾਕਟਰ ਸਾਹਿਬ, ਸਾਨੂੰ ਕੋਈ ਇੱਦਾਂ ਦੀ ਕੋਈ ਬੂਸਟ ਚੀਜ਼ ਦਿੱਤੀ ਜਾਵੇ ਜਿਹਦੇ ਨਾਲ ਸਾਡਾ ਸਰੀਰ ਬੂਸਟ ਰਵੇ। ਅੱਜ ਕੱਲ੍ਹ ਦੀ ਜਿਹੜੀ ਜਨਤਾ ਵਾ, ਮੈਂ ਦੇਖਿਆ ਵਾ ਜ਼ਿਆਦਾ ਤੌਰ ਤੇ ਸਾਨੂੰ ਦਿਨ ਦੇ ਸੌ ਡੇਢ ਸੌ ਫੋਨ ਆਉਂਦਾ ਹੈ, ਉਹ ਲੋਕੀ ਇਹੀ ਕਹਿੰਦੇ ਆ ਜੀ ਸਾਨੂੰ ਜੀ ਅਸੀਂ ਵਿਆਗਰਾ ਖਾ ਖਾ ਕੇ ਅੱਕੇ ਪਏ ਆ। ਲੋਕੀ ਕੀ ਹੈ, ਟੈਂਪਰੇਰੀ ਰਿਲੀਫ ਭਾਲਦੇ ਆ ਲੋਕੀ। ਅੱਜ ਕੱਲ੍ਹ ਦੀ ਜਿਹੜੀ ਜਨਤਾ ਹੈ ਜਾਂ ਤਾਂ ਨਸ਼ਿਆਂ ਦੇ ਵਿੱਚ ਲੱਗੀ ਹੋਈ ਹੈ। ਨਸ਼ਾ ਕਰਕੇ ਜਦੋਂ ਉਹ ਆਪਣੇ ਕਿਸੇ ਸਾਥੀ ਦੇ ਨਾਲ ਉਹ ਕੋਈ ਵੀ ਕਿਰਿਆ ਕਰਦੇ ਹੈ, ਉਹਦੇ ਨਾਲ ਕੀ ਹੈ, ਉਹ ਸ- ਜਿਹੜੀ ਉਹਨਾਂ ਦੀ ਸੈਕਸ ਦੀ ਲਾਈਫ ਜ਼ਿਆਦਾ ਵਧੀਆ ਨਹੀਂ ਚੱਲਦੀ। ਫਿਰ ਉਹਨਾਂ ਦੇ ਇਹ ਚੀਜ਼ਾਂ ਅੱਗੇ ਤੱਕ ਤਲਾਕ ਤੱਕ ਪਹੁੰਚ ਜਾਂਦੀਆਂ ਵੀ ਉਹਨਾਂ ਦੀ ਜਿਹੜੀ ਫੈਮਿਲੀ ਲਾਈਫ ਵੀ ਵਧੀਆ ਨਹੀਂ ਨਹੀਂ ਰਹਿੰਦੀ। ਉਹ ਆਪਣੇ ਜੀਵਨ ਸਾਥੀ ਨੂੰ ਪੂਰੀ ਤਰ੍ਹਾਂ ਖੁਸ਼ ਨਹੀਂ ਰੱਖ ਪਾਉਂਦੇ, ਕਿਉਂਕਿ ਵਿਆਗਰਾ ਤੇ ਨਸ਼ੇ ਵਾਲੀਆਂ ਚੀਜ਼ਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈਗਾ। ਕਿਉਂਕਿ ਸ- ਮੈਂ ਦੇਖਿਆ ਤਕਰੀਬਨ ਤਕਰੀਬਨ ਅੱਜ ਕੱਲ੍ਹ ਦੀ ਦੁਨੀਆ ਬਗੈਰ ਡਾਕਟਰ ਦੀ ਸਲਾਹ ਸਲਾਹ ਲਿੱਤੇ ਮੈਡੀਕਲ ਸਟੋਰ ਤੇ ਜਾਂਦੇ ਆ, ਇੱਕ ਵਿਆਗਰਾ ਦੀ ਗੋਲੀ ਖਾ ਲੈਂਦੇ ਆ। ਅਸੀਂ ਉਹਨਾਂ ਨੂੰ ਬੜਾ ਲੋਕਾਂ ਨੂੰ ਕਹੀਦਾ, ਭਾਜੀ ਤੁਸੀਂ ਆਹ ਚੀਜ਼ਾਂ ਨਾ ਖਾਓ, ਮੇਰੇ ਛੋਟੇ ਵੀਰੋ, ਇਦਾਂ ਦੀਆਂ ਚੀਜ਼ਾਂ ਨਾ ਖਾਓ, ਨਸ਼ਿਆਂ ਦੀਆਂ ਚੀਜ਼ਾਂ ਨਾ ਖਾਓ। ਸਾਡੀ ਦੇਸ਼ ਦੀ ਜਨਤਾ, ਪੰਜਾਬ ਦੀ ਜਨਤਾ।
ਮੈਕਸੀਮਮ ਮੈਡੀਕਲ ਸਟੋਰਾਂ ਤੇ ਜਾ ਕੇ ਨਸ਼ਿਆਂ ਦੀਆਂ ਦਵਾਈਆਂ ਯੂਜ਼ ਕਰਦੇ ਆ, ਜਿਹਦੇ ਕਰਕੇ ਉਦੋਂ ਉਸ ਤੋਂ ਬਾਅਦ ਉਹ ਸੈਕਸ ਕਿਰਿਆ ਕਰਦੇ ਆ, ਜਿਹਦੇ ਕਰਕੇ ਉਹਨਾਂ ਨੂੰ ਬਾਅਦ ਚੋਂ ਨਿਰਾਸ਼ਾ ਹੀ ਹੱਥ ਲੱਗਦੀ ਹੈ। ਫੋਰ ਦਾ ਟਾਈਮ ਬੀਇੰਗ ਇੱਕ ਵਾਰੀ ਤਾਂ ਇੱਕ ਦੋ ਵਾਰੀ ਕਰਕੇ ਉਹਨਾਂ ਨੂੰ ਅੱਛਾ ਲੱਗਦਾ ਵਾ, ਜਦੋਂ ਉਹਨੂੰ ਲੰਬਾ ਟਾਈਮ ਇਸਤੇਮਾਲ ਕਰਦੇ ਆ, ਫਿਰ ਉਹ ਗੁ- ਦਵਾਈਆਂ ਦਾ ਅਸਰ ਹੋਣਾ ਬੰਦ ਹੋ ਜਾਂਦਾ ਹੈ। ਇਸ ਕਰਕੇ ਅਸੀਂ ਉਹ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਤੁਸੀਂ ਅਨਾਰ ਦਾ ਜੂਸ ਪੀਓ। ਅਨਾਰ ਦਾ ਜੂਸ ਵਿਆਗਰਾ ਦੀ ਤਰ੍ਹਾਂ ਕੰਮ ਕਰਦਾ ਹੈ। ਅਮਿਤ ਜੀ, ਜੇ ਤੁਸੀਂ ਲਗਾਤਾਰ ਅਨਾਰ ਦਾ ਜੂਸ ਕੋਈ ਬੰਦਾ ਪੀਂਦਾ ਨਾ, ਉਹਨੂੰ ਸਾਰੀ ਜ਼ਿੰਦਗੀ ਮੈਂ ਕਹਿੰਦਾ ਉਹਨੂੰ ਕੋਈ ਸੈਕਸ ਦੀ ਦਵਾਈ ਖਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹਦੇ ਨਾਲ ਤੁਹਾਡੀ ਬੋਡੀ ਨੂੰ ਬੂਸਟਿੰਗ ਮਿਲਦੀ ਹੈ, ਉਹਦੇ ਨਾਲ ਤੁਹਾਡਾ ਟੈਸਟੋਸਟੇਰੋਨ ਹਾਰਮੋਨਸ ਵੱਧਦਾ ਵਾ। ਤੁਸੀਂ ਅਨਾਰ ਦਾ ਜੂਸ ਪੀ ਸਕਦੇ ਹੋ, ਚੁਕੰਦਰ ਦਾ ਜੂਸ ਪੀ ਸਕਦੇ ਹੋ। ਚੁਕੰਦਰ ਦੇ ਜੂਸ ਦੇ ਵੀ ਬਹੁਤ ਜ਼ਿਆਦਾ ਫਾਇਦੇ ਨੇ। ਹੋਰ ਨਾ ਹੋਰ ਨਾ ਸੀ, ਜਿਵੇਂ ਅਨਾਰ ਦਾ ਜੂਸ ਚਲੋ ਮਹਿੰਗਾ ਹੈਗਾ, ਅਸੀਂ ਕਹਿੰਦੇ ਆ, ਤੁਸੀਂ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਟਮਾਟਰ ਦਾ ਟਮਾਟਰ ਦਾ ਜੂਸ ਪੀਓ, ਤੁਸੀਂ ਤਰਬੂਜ ਦਾ ਜੂਸ ਪੀਓ। ਤ- ਤਰਬੂਜ ਦਾ ਜੂਸ ਵੀ ਬਹੁਤ ਜ਼ਿਆਦਾ ਕੰਮ ਕਰਦਾ ਹੈ। ਤਰਬੂਜ ਦੇ ਜੂਸ ਦੇ ਵਿੱਚ ਬਹੁਤ ਜ਼ਿਆਦਾ ਅਮਾਈਨੋ ਐਸਿਡ ਅਮਾਈਨੋ ਐਸਿਡ ਹੁੰਦੇ ਆ, ਜਿਹਦੇ ਨਾਲ ਸਾਡਾ ਉਹਦਾ ਇਰੈਕਸ਼ਨ ਦਾ ਜਿਹੜਾ ਫਲੋ ਵੱਧਦਾ, ਬਲੱਡ ਦਾ ਫਲੋ ਵੱਧਦਾ, ਉਹ ਵੀ ਆਪਣੇ ਸਰੀਰ ਨੂੰ ਤਾਕਤ ਦਿੰਦਾ ਵਾ। ਜੇ ਤੁਸੀਂ ਟਮਾਟਰ ਦਾ ਜੂਸ ਪੀਓਗੇ, ਟਮਾਟਰ ਦੇ ਜੂਸ ਦੇ ਵਿੱਚ ਵੀ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ।
ਡਾਕਟਰ ਸਾਹਿਬ, ਸਵਾਲ ਮੇਰਾ ਫਿਰ ਆਊਗਾ, ਜਿਵੇਂ ਕਿ ਹਰ ਇੱਕ ਚੀਜ਼ ਆਪਾਂ ਲਾਲ ਕੀਤੀ ਹੈ, ਟਮਾਟਰ ਲਾਲ ਹੈ, ਚੁਕੰਦਰ ਲਾਲ ਹੈ, ਤਰਬੂਜ ਲਾਲ ਹੈ, ਆਖਰ ਲਾਲ ਹੀ ਕਿਉਂ?
ਦੇਖੋ ਜੀ, ਜਿੰਨੇ ਵੀ ਚੁਕੰਦਰ ਹੋ ਗਿਆ, ਗਾਜਰ ਹੋ ਗਿਆ, ਟਮਾਟਰ ਹੋ ਗਿਆ, ਜਿੱਦਾਂ ਜਿਹੜੀਆਂ ਤੁਹਾਨੂੰ ਮੈਂ ਚੀਜ਼ਾਂ ਦੱਸੀਆਂ, ਇਹਨਾਂ ਵਿੱਚ ਲਾਈਕੋ ਲਾਈਕੋਪੀਨ ਹੁੰਦਾ। ਲਾਈਕੋਪੀਨ ਜਿਹੜੀ ਹੈ ਸਾਡਾ ਜਿਹੜਾ ਇਹ ਟੈਸਟੋਸਟੇਰੋਨ ਹਾਰਮੋਨਸ ਨੂੰ ਇਨਕਰੀਜ਼ ਕਰਦਾ ਵਾ। ਇਹਦੇ ਚ ਬਹੁਤ ਜ਼ਿਆਦਾ ਇਦਾਂ ਦੀਆਂ ਇਦਾਂ ਦੀਆਂ ਤਾਕਤ ਦੀਆਂ ਦਵਾਈਆਂ ਹੁੰਦੀਆਂ ਵਾ, ਐਂਟੀਆਕਸੀਡੈਂਟਸ ਹੁੰਦੀ ਹੈ, ਜਿਹਦੇ ਨਾਲ ਸਾਡਾ ਬਲੱਡ ਦਾ ਫਲੋ ਚੱਲਦਾ। ਜਦੋਂ ਬਲੱਡ ਦਾ ਫਲੋ ਚੱਲਦਾ ਵਾ ਤੇ ਉਹਦੇ ਨਾਲ ਸਾਡੇ ਸਰੀਰ ਦਾ ਟੈਸਟੋਸਟੇਰੋਨ ਹਾਰਮੋਨਸ ਵੱਧਦਾ ਵਾ। ਅਸੀਂ ਤਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਤੁਸੀਂ ਅੰਗਰੇਜ਼ੀ ਦਵਾਈਆਂ ਤੋਂ ਜਾਂ ਜਿਹੜੀਆਂ ਦੂਜੀਆਂ ਹੋਰ ਜਿਹੜੀ ਜੜੀ ਬੂਟੀਆਂ ਅਨਸੈਸਰੀ ਤੁਸੀਂ ਖਾਈ ਜਾਂਦੇ ਹੋ, ਉਹਨਾਂ ਤੋਂ ਬਚ ਕੇ ਨੈਚੁਰਲ ਜਿਹੜੀਆਂ ਖੁਰਾਕਾਂ, ਟਮਾਟਰ ਹੋ ਗਿਆ, ਬਾਰ-ਬਾਰ ਮੈਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦਾ, ਤੁਸੀਂ ਨੈਚੁਰਲ ਖੁਰਾਕਾਂ ਖਾਓ। ਹੋਰ ਨਾ ਸਹੀ, ਤੁਸੀਂ ਅੰਕੁਰਿਤ ਜਿਹੜੇ ਛੋਲੇ ਹੁੰਦੇ ਆ, ਕਿ ਛੋਲਿਆਂ ਦੇ ਵਿੱਚ ਜਿਹੜੇ ਅੰਕੁਰਿਤ ਰਾਤ ਨੂੰ ਚ- ਚ- ਚਨੇ ਆਪਾਂ ਭਿਗੋ ਦਿੰਦੇ ਆ, ਕਾਲੇ ਛੋਲੇ, ਇਹ ਘੋੜੇ ਜਿੰਨੀ ਤਾਕਤ ਦੇਣ ਦੀ ਹਿੰਮਤ ਰੱਖਦੇ ਆ। ਇਹਦੇ ਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦੇ ਆ, ਕਾਰਬੋਹਾਈਡਰੇਟਸ ਹੁੰਦੇ ਆ। ਤੁਸੀਂ ਰਾਤ ਨੂੰ ਛੋਲੇ ਭਿਉਂ ਕੇ ਰੱਖ ਦਿਓ, ਸਵੇਰੇ ਉੱਠ ਕੇ ਉਹ ਛੋਲੇ ਖਾ ਲਓ, ਜਿਹੜਾ ਉਹਦਾ ਪਾਣੀ ਬਚ ਗਿਆ ਪਾਣੀ ਪੀ ਲਓ। ਤੁਸੀਂ ਉਸ ਤੋਂ ਬਾਅਦ ਇੱਕ ਗਲਾਸ ਦੁੱਧ ਦਾ ਪੀ ਸਕਦੇ ਹੋ, ਦੁੱਧ ਵਿੱਚ ਸ਼ਹਿਦ ਮਿਲਾ ਮਿਲਾ ਕੇ ਪੀ ਸਕਦੇ ਹੋ। ਸ਼ਹਿਦ ਵੀ ਤੁਹਾਡੇ ਬੋਡੀ ਨੂੰ ਬਹੁਤ ਜ਼ਿਆਦਾ ਐਨਰਜੀ ਦਿੰਦਾ ਹੈ। ਪਰ ਲੋਕੀ ਨੈਚੁਰਲ ਖੁਰਾਕਾਂ ਲੈਣਾ ਹੀ ਨਹੀਂ ਚਾਹੁੰਦੇ। ਰਾਜੇ ਮਹਾਰਾਜੇ ਵੀ ਪੁਰਾਣੇ ਸਮੇਂ ਦੇ ਵਿੱਚ ਅਨਾਰ, ਇਹ ਸਾਰੀਆਂ ਚੀਜ਼ਾਂ ਇਦਾਂ ਦੀਆਂ ਖੁਰਾਕਾਂ ਖਾਂਦੇ ਸੀ, ਜਿਹਦੇ ਕਰਕੇ ਸਾਡਾ ਸਰੀਰ ਪੂਰੀ ਤਰ੍ਹਾਂ ਫਿੱਟ ਰਹਿੰਦਾ ਸੀ।
ਅੱਜ ਦੇ ਸਮੇਂ ਦੇ ਵਿੱਚ ਲ- ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਹੁੰਦਾ ਹੈਗਾ, ਹਮੇਸ਼ਾ ਲੋਕਾਂ ਦੀ ਇੱਕ ਡਿਮਾਂਡ ਹੁੰਦੀ ਹੈਗੀ ਹੈ, ਸਾਡੀ ਉਮਰ ਤਾਂ ਵਧੇ ਲੇਕਿਨ ਜਵਾਨੀ ਨਾ ਘਟੇ। ਉਹਦਾ ਕੋਈ ਰਾਜ ਦੇ ਦਿਓ ਡਾਕਟਰ ਸਾਹਿਬ।
ਜਿਵੇਂ ਤੁਸੀਂ ਅਮਿਤ ਜੀ ਬਹੁਤ ਵਧੀਆ ਗੱਲ ਕਹੀ ਹੈ ਵੀ ਉਮਰ ਤਾਂ ਸਾਡੀ ਵਧ ਹੀ ਰਹੀ ਹੈ, ਹਾਂ, ਦਿਨੋਂ ਦਿਨ ਵਧ ਰਹੀ ਹੈ, ਪਰ ਸਾਡੀ ਜਵਾਨੀ ਬਰਕਰਾਰ ਰਵੇ। ਤੁਸੀਂ ਦੇਖਿਆ ਕਿੱਡੇ ਕਿੱਡੇ ਵੱਡੇ, ਤੁਸੀਂ ਇਹ ਥੋੜ੍ਹੀ ਅਰੇਬੀਅਨ ਕੰਟਰੀ ਚਲੇ ਜਾਓ, ਮੁਲਕਾਂ ਦੇ ਵਿੱਚ ਚਲੇ ਜਾਓ, ਸ਼ੇਖਾਂ ਦੀ ਦੇਖ ਲਓ ਕਿੰਨੀ ਕਿੰਨੀ ਹਾਈਟ ਹੈਗੀ ਆ, ਉਹ ਵੀ ਜਿਹੜੀਆਂ ਖੁਰਾਕਾਂ ਹੀ ਖਾਂਦੇ ਆ। ਤੁਸੀਂ ਉਹ ਦੇਖੋ, ਦੁੱਧ ਦੇ ਵਿੱਚ ਖੰਜੂਰਾਂ ਪਾ ਪਾ ਕੇ ਖਾਂਦੇ ਆ। ਤੁਸੀਂ ਦੇਖਿਆ ਹੋਣਾ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਕਿਸੇ ਬੱਚੇ ਦਾ ਵਿਆਹ ਹੁੰਦਾ ਸੀ, ਉਹਨਾਂ ਦੀਆਂ ਮਾਵਾਂ ਜਾਂ ਭਾਬੀਆਂ ਬੱਚੇ ਨੂੰ ਇੱਕ ਦੁੱਧ ਦਾ ਗਲਾਸ ਦਿੰਦੇ ਸੀ, ਦੁੱਧ ਦੇ ਵਿੱਚ ਛੁਹਾਰੇ ਪਾਏ ਹੁੰਦੇ ਸੀ। ਉਹ ਛੁਹਾਰੇ ਵੀ ਜਦੋਂ ਪਾਉਂਦੇ ਆ ਨਾ, ਉਹਦੇ ਨਾਲ ਵੀ ਬਹੁਤ ਜ਼ਿਆਦਾ ਐਨਰਜੀ ਮਿਲਦੀ ਹੈ। ਜਿਹੜੇ ਅੱਜ ਵੀ ਸਾਡੇ ਸ਼ੇਖ ਹੈ, ਉਹ ਉੱਧਰ ਦੁੱਧ ਦੇ ਵਿੱਚ ਤੁਸੀਂ ਉਹ ਖੰਜੂਰਾਂ ਪਾ ਪਾ ਕੇ ਖਾਂਦੇ ਆ। ਪਰ ਇਹ ਹੈ ਕਿ ਮੌਸਮ ਦੇ ਹਿਸਾਬ ਦੇ ਨਾਲ ਆਪਾਂ ਨੂੰ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਹੈ। ਵੀ ਇਹ ਨਹੀਂ ਹੈਗਾ ਅੰਧਾ ਦੁੱਧ। ਜੇ ਹੁਣ ਅਸੀਂ ਡ- ਤੁਹਾਨੂੰ ਦੱਸਤਾ ਜੀ ਆ ਖੰਜੂਰਾ ਖਾ ਲਓ, ਛੁਹਾਰੇ ਖਾ ਲਓ ਗਰਮੀ ਦੇ ਮੌਸਮ ਨਾਲ, ਕੋਈ ਗਰਮੀ ਦੇ ਵਿੱਚ ਟਮਾਟਰ ਲੈ ਲਓ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਤਰਬੂਜ ਦਾ ਜੂਸ ਲੈ ਲਓ, ਅਨਾਰ ਦਾ ਜੂਸ ਲੈ ਲਓ। ਤੁਸੀਂ ਈਵਨ ਕੀ ਕੇਲੇ ਦਾ ਬਨਾਨਾ ਸ਼ੇਕ ਪੀ ਸਕਦੇ ਹੋ, ਉਹਦੇ ਵਿੱਚ ਬਰੋਮੋਲੀਨ ਹੁੰਦੇ ਆ ਬਹੁਤ ਜ਼ਿਆਦਾ, ਬਹੁਤ ਵਧੀਆ। ਉਹ ਉਹਦੇ ਨਾਲ ਵੀ ਤੁਹਾਨੂੰ ਸੈਕਸ ਦੀ ਪਾਵਰ ਨੂੰ ਇਨਕਰੀਜ਼ ਕਰਦਾ, ਉਹ ਵੀ ਤੁਹਾਡਾ ਟੈਸਟੋਸਟੇਰੋਨ ਹਾਰਮੋਨਸ ਵਧਾਉਂਦਾ ਹੈ। ਮੈਂ ਬਾਰ-ਬਾਰ ਲੋਕਾਂ ਨੂੰ ਇਹੀ ਕਹਿੰਦਾ, ਤੁਸੀਂ ਨੈਚੁਰਲ ਖੁਰਾਕਾਂ ਖਾਓ ਜਿਹਦੇ ਕਰਕੇ ਤੁਹਾਡੀ ਸਰੀਰ ਨੂੰ ਤਾਕਤ ਮਿਲੇ। ਤੁਸੀਂ ਮੈਨੂੰ ਦੱਸਿਆ, ਪੁੱਛਿਆ ਵਾ ਕਿ ਇਦਾਂ ਦੀਆਂ ਹੋਰ ਕਿਹੜੀਆਂ ਚੀਜ਼ਾਂ ਵਾ ਰਾਜੇ ਮਹਾਰਾਜੇ ਵੀ ਜਿਵੇਂ ਖਾਂਦੇ ਸੀ, ਤੁਸੀਂ ਇਦਾਂ ਦੀਆਂ ਖੁਰਾਕਾਂ ਖਾਓ।
ਇੱਕ ਸਵਾਲ ਹੋ ਰਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਟੈਨਸ਼ਨ ਬਹੁਤ ਹੁੰਦੀ ਹੈਗੀ ਹੈ, ਉਹ ਟੈਨਸ਼ਨ ਨੂੰ ਕਿਸ ਤਰ੍ਹਾਂ ਦੂਰ ਕਰਨ? ਕਿਸੇ ਨੂੰ ਕੰਮ ਦੀ ਟੈਨਸ਼ਨ, ਕਿਸੇ ਨੂੰ ਕਾਰੋਬਾਰ ਦੀ ਟੈਨਸ਼ਨ, ਕਿਸੇ ਨੂੰ ਆਪਣੇ ਸਟਾਫ ਦੀ ਟੈਨਸ਼ਨ, ਉਹ ਕਿਸ ਤਰ੍ਹਾਂ ਕਰਨ?
ਜਿਵੇਂ ਤੁਸੀਂ ਅਮਿਤ ਜੀ ਟੈਨਸ਼ਨ ਦੀ ਗੱਲ ਕੀਤੀ ਹੈ, ਟੈਨਸ਼ਨ ਲਈ ਅਸੀਂ ਆਪਣੇ ਆਪ ਨੂੰ ਮੈਡੀਟੇਸ਼ਨ ਕਰਕੇ ਵੀ ਆਪਾਂ ਆਪਣਾ ਹੱਲ ਕਰ ਸਕਦੇ ਹਾਂ, ਤੇ ਰਾਜੇ ਮਹਾਰਾਜੇ ਵੀ ਇਦਾਂ ਮੈਡੀਟੇਸ਼ਨ ਕਰਦੇ ਸੀ। ਤੇ ਤੁਸੀਂ ਇਦਾਂ ਹੀ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਫਾਰਮੂਲਾ ਵੀ ਦੇਣ ਲੱਗਿਆ, ਜਿਹਦੇ ਤੁਸੀਂ ਬਾਰ-ਬਾਰ ਪੁੱਛ ਰਹੇ ਹੋ ਵੀ ਉਮਰ ਤਾਂ ਬੰਦੇ ਦੀ ਵਧੇ ਪਰ ਜਵਾਨੀ ਨਾ ਘਟੇ। ਇਹਦੇ ਲਈ ਮੈਂ ਇੱਕ ਆਮ ਜਨਤਾ ਨੂੰ ਇੱਕ ਛੋਟਾ ਜਿਹਾ ਫਾਰਮੂਲਾ ਦੇਣ ਲੱਗਿਆ ਵੀ ਇਹ ਤੁਸੀਂ ਘਰ ਬਣਾ ਕੇ ਆਰਾਮ ਨਾਲ ਖਾ ਸਕਦੇ ਹੋ, ਜਿਹਦੇ ਨਾਲ ਤੁਹਾਡੀ ਸੈਕਸ ਦੀ ਪਾਵਰ ਵੀ ਵਧੂਗੀ ਤੇ ਤੁਹਾਡੀ ਤਾਕਤ ਵੀ ਵਧੂਗੀ। ਇਹ ਤੁਹਾਨੂੰ ਇੱਕ ਤਰ੍ਹਾਂ ਦਾ ਤੁਹਾਡੇ ਐਨਰਜੀ ਨੂੰ ਬੂਸਟ ਕਰੂਗਾ। ਇਹ ਇਦਾਂ ਦੀ ਚੀਜ਼ ਹੈ, ਇਹ ਤੁਸੀਂ ਲੰਬਾ ਟਾਈਮ ਵੀ ਲੈ ਲਓਗੇ, ਇਹਦਾ ਕੋਈ ਨੁਕਸਾਨ ਨਹੀਂ ਹੈ। ਤੁਸੀਂ ਜਿੱਥੋਂ ਮਰਜ਼ੀ ਕਿਸੇ ਪੰਸਾਰੀ ਤੋਂ ਲੈ ਸਕਦੇ ਹੋ। ਇਹ ਤੁਸੀਂ ਜਨਤਾ ਨੂੰ ਦਿਖਾ ਦਿਓ, ਇਹ ਸਾਰਿਆਂ ਨੂੰ ਬਰਾਬਰ ਮਾਤਰਾ 'ਚ ਲੈਣਾ ਹੈ। ਇਹਦਾ ਇੱਕ ਚਮਚ ਤੁਸੀਂ ਸਵੇਰੇ ਸ਼ਾਮ ਲੈ ਸਕਦੇ ਹੋ। ਅਸ਼ਵਗੰਧਾ ਹੈਗੀ ਹੈ, ਸ਼ਤਾਵਰ ਹੈਗੀ ਹੈ, ਮੁਸਲੀ ਹੈਗੀ ਹੈ, ਸਾਲਮ ਮਿਸ਼ਰੀ ਹੈਗੀ ਹੈ, ਕੌਂਚ ਬੀਜ ਹੈਗਾ, ਦਾਲਚੀਨੀ ਹੈ, ਤਾਲ ਮਖਾਣਾ ਹੈ, ਗੋਖਰੂ ਹੈ। ਇਹ ਤੁਸੀਂ ਇਹ ਜਿਹੜੀਆਂ ਅੱਠ ਚੀਜ਼ਾਂ ਮੈਂ ਦੱਸੀਆਂ, ਸਾਰਿਆਂ ਨੂੰ ਬਰਾਬਰ ਮਾਤਰਾ 'ਚ ਹੀ ਲੈ ਲਓ, ਚਾਹੇ ਪੰਜਾਹ ਪੰਜਾਹ ਗ੍ਰਾਮ ਲੈ ਲਓ, ਚਾਹੇ ਸੌ ਸੌ ਗ੍ਰਾਮ ਲੈ ਲਓ। ਇਹਨਾਂ ਨੂੰ ਤੁਸੀਂ ਪਾਊਡਰ ਬਣਾ ਕੇ ਰੱਖ ਲਓ। ਟੇਸਟ ਦੇ ਮੁਤਾਬਕ ਵਿੱਚ ਮਿਸ਼ਰੀ ਪਾਣੀ ਹੈ, ਮਿਸ਼ਰੀ ਪਾ ਲਓ, ਨਹੀਂ ਤੁਸੀਂ ਇਹਨੂੰ ਇੱਦਾਂ ਹੀ ਲੈ ਸਕਦੇ ਹੋ, ਦੁੱਧ ਦੇ ਨਾਲ ਲੈ ਸਕਦੇ ਹੋ, ਕਿਉਂਕਿ ਅਸ਼ਵਗੰਧਾ ਜਿਹੜੀ ਹੁੰਦੀ ਹੈ ਨਾ, ਇਹ ਜਿਹੜੀ ਅਸ਼ਵਗੰਧਾ ਘੋੜੇ ਜਿੰਨੀ ਤਾਕਤ ਦੇਣ ਦੀ ਹਿੰਮਤ ਰੱਖਦੀ ਹੈ। ਅਸ਼ਵਗੰਧਾ ਦਾ ਮਤਲਬ ਹੀ ਹੁੰਦਾ, ਅਸ਼ਵ ਦਾ ਮਤਲਬ ਘੋੜਾ, ਗੰਧ ਮਤਲਬ ਜਿਹਦੇ ਚੋਂ ਸਮੈਲ ਆਵੇ। ਅਸ਼ਵਗੰਧਾ ਇੱਕ ਬੂਟੀ ਇਦਾਂ ਦੀ ਹੈ ਜਿਹੜੇ ਤੁਸੀਂ ਬੇਝਿਜਕ ਹੋ ਕੇ ਸਾਡੇ ਦੇਸ਼ ਦੀ ਜਨਤਾ ਇਹਨੂੰ ਆਰਾਮ ਨਾਲ ਲੈ ਸਕਦੀ ਹੈ, ਚਾਹੇ ਕੋਈ ਸ਼ੂਗਰ ਦਾ ਪੇਸ਼ੈਂਟ ਹੈ, ਚਾਹੇ ਕੋਈ ਜਿੱਦਾਂ ਦਾ ਮਰਜ਼ੀ ਪੇਸ਼ੈਂਟ ਹੈ, ਇਹਨੂੰ ਇਹਦਾ ਕੋਈ ਨੁਕਸਾਨ ਨਹੀਂ। ਇਹ ਤੋਂ ਨੇ ਨਾਲੇ ਤਾਂ ਤੁਹਾਨੂੰ ਤਾਕਤ ਦਊਗੀ, ਜਿਹੜਾ ਤੁਸੀਂ ਕਹਿੰਦੇ ਹੋ ਨਾ ਦਿਮਾਗਾਂ ਤੇ ਸਟ੍ਰੈਸ ਰਹਿੰਦਾ ਵਾ, ਉੱਥੇ ਵੀ ਇਹ ਬਹੁਤ ਜ਼ਿਆਦਾ ਕੰਮ ਕਰੂਗੀ। ਇਹ ਜਿਹੜੀਆਂ ਮੈਂ ਤੁਹਾਨੂੰ ਅੱਠੇ ਅੱਠੇ ਚੀਜ਼ਾਂ ਲਿਖਾਈਆਂ, ਇਹਨਾਂ 'ਚ ਬਹੁਤ ਜ਼ਿਆਦਾ ਇਦਾਂ ਦੇ ਮਿਨਰਲਸ ਹੈ, ਵਿਟਾਮਿਨ ਹੈ, ਜਿਹੜੇ ਕਿ ਤੁਹਾਡੇ ਸਰੀਰ ਨੂੰ, ਇਮਿਊਨਿਟੀ ਨੂੰ, ਟੈਸਟੋਸਟੇਰੋਨ ਹਾਰਮੋਨਸ ਨੂੰ ਬੂਸਟ ਕਰੂਗਾ। ਜਦੋਂ ਤੁਹਾਡੀ ਇਮਿਊਨਿਟੀ ਵਧੂਗੀ ਤੇ ਤੁਹਾਡਾ ਜਦੋਂ ਬੋਡੀ 'ਚ ਪਾਵਰ ਆਊਗੀ ਤੇ ਤੁਹਾਡਾ ਟੈਸਟੋਸਟੇਰੋਨ ਹਾਰਮੋਨਸ ਦਾ ਲੈਵਲ ਵਧੂਗਾ।
ਅਕਸਰ ਲੋਕਾਂ ਦੇ ਦਿਮਾਗ ਦੇ ਵਿੱਚ ਹੁੰਦੀ ਹੈ ਕਿ ਇਹ ਚੀਜ਼ਾਂ ਦਾ ਕੋਈ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਹੈਗਾ?
ਇਹ ਜਿਹੜੀਆਂ ਮੈਂ ਤੁਹਾਨੂੰ ਅ, ਚੀਜ਼ਾਂ ਦੱਸੀਆਂ, ਜੇ ਤੁਹਾਡਾ ਪਾਚਨ ਤੰਤਰ ਬਿਲਕੁਲ ਸਹੀ ਹੈ, ਤੁਸੀਂ ਇਹਨੂੰ ਆਰਾਮ ਨਾਲ ਲੈ ਸਕਦੇ ਹੋ। ਜਿਨ੍ਹਾਂ ਲੋਕਾਂ ਦਾ ਪਾਚਨ ਤੰਤਰ ਸਹੀ ਨਹੀਂ ਹੈਗਾ, ਉਹ ਆਪਣੇ, ਮੈਂ ਤੁਹਾਨੂੰ ਪਹਿਲ ਪਹਿਲਾਂ ਵੀਡੀਓ ਤੋਂ ਸਟਾਰਟਿੰਗ ਤੇ ਗੱਲ ਕਹੀ ਸੀ ਕਿ ਪਾਚਨ ਤੰਤਰ ਸਹੀ ਹੋਣਾ ਬਹੁਤ ਜ਼ਰੂਰੀ ਹੈ। ਦੇਖੋ, ਅੱਜ ਕੱਲ ਦੇ ਟਾਈਮ ਦੇ ਵਿੱਚ ਜਿਵੇਂ ਤੁਸੀਂ ਪੁੱਛਿਆ ਬਈ ਇਹਨਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੈ, ਰਾਜੇ ਮਹਾਰਾਜੇ ਪੁਰਾਣੇ ਟਾਈਮ 'ਚ ਸੋਨਾ ਚਾਂਦੀ, ਹੋਰ ਸੋਨਾ ਹੋ ਗਿਆ, ਚਾਂਦੀ ਹੋ ਗਿਆ, ਹੀਰਾ, ਇਦਾਂ ਦੇ ਕੁਸ਼ਤੇ ਖਾਂਦੇ ਸੀ, ਜੋ ਕਿ ਉਹਨਾਂ ਦਾ ਪਾਚਨ ਤੰਤਰ ਸਹੀ ਰਹਿੰਦਾ ਸੀ। ਪਰ ਅੱਜ ਅੱਜ ਕੱਲ੍ਹ ਦੀ ਮਹਿੰਗਾਈ ਦੇ ਸਮੇਂ ਦੇ ਵਿੱਚ ਏਡੇ ਮਹਿੰਗੇ ਕੁਸ਼ਤੇ ਖਾਣੇ ਬਹੁਤ ਮੁ- ਔਖੇ ਹੈ। ਤਾਂ ਕਰਕੇ ਅਸੀਂ ਤੁਹਾਨੂੰ ਇੱਕ ਸਿੰਪਲ ਜਿਹਾ ਫਾਰਮੂਲਾ ਦਿੱਤਾ ਵਾ, ਜਿਹਦੇ ਕਰਕੇ ਸਾਡੇ ਦੇਸ਼ ਦੀ ਜਿਹੜੀ ਗਰੀਬ ਜਨਤਾ ਹੈ, ਪੰਜਾਬ ਦੀ ਗਰੀਬ ਜਨਤਾ ਹੈ, ਇਹ ਆਰਾਮ ਦੇ ਨਾਲ ਇਹਨੂੰ ਖਾ ਸਕੇ, ਤਾਂ ਕਿ ਇਹ ਜ਼ਿਆਦਾ ਕੋਈ ਮਹਿੰਗੀ ਵੀ ਨਹੀਂ ਹੈਗੀ, ਇਹ ਹਰੇਕ ਬੰਦਾ ਆਰਾਮ ਨਾਲ ਇਹਨੂੰ ਅਫੋਰਡ ਕਰ ਸਕਦਾ ਵਾ। ਮੈਂ ਤਾਂ ਕਹਿੰਦਾ ਵੈਸੇ ਜਿਹੜੀਆਂ ਤੁਹਾਨੂੰ ਖੁਰਾਕਾਂ ਦੱਸੀਆਂ, ਜੇ ਬੰਦਾ ਲਗਾਤਾਰ ਉਹ ਖੁਰਾਕਾਂ ਲਵੇ ਤੇ ਉਹਦੇ ਨਾਲ ਹੀ ਆਪਣੇ ਸਰੀਰ ਨੂੰ ਫਿੱਟ ਕਰ ਸਕਦਾ ਵਾ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਦੇਖਿਆ ਕਿ ਡਾਕਟਰ ਸਾਹਿਬ ਨੇ ਜਿਹੜੇ ਦੇਸੀ ਨੁਸਖਿਆਂ ਨਾਲ, ਦੇਸੀ ਫਾਰਮੂਲੇ ਨਾਲ ਜਿਹੜੇ ਤੁਹਾਨੂੰ ਘਰ ਬੈਠੇ ਜਿਹੜਾ ਤੁਹਾਡੀ ਹਰ ਸਮੱਸਿਆ ਦਾ ਜਿਹੜਾ ਹੱਲ ਹੈਗਾ, ਉਹ ਤੁਹਾਨੂੰ ਦੱਸ ਦਿੱਤਾ ਹੈਗਾ। ਬਾਕੀ ਸਕਰੀਨ ਦੇ ਉੱਪਰ ਡਾਕਟਰ ਸਾਹਿਬ ਦਾ ਨੰਬਰ, ਡਾਕਟਰ ਸਾਹਿਬ ਦਾ ਐਡਰੈਸ ਤੁਹਾਨੂੰ ਦਿਖ ਰਿਹਾ ਹੋਊਗਾ। ਤੁਸੀਂ ਡਾਇਰੈਕਟ ਕਾਲ ਕਰਕੇ ਵੀ ਡਾਕਟਰ ਸਾਹਿਬ ਤੋਂ ਅਪਾਇੰਟਮੈਂਟ ਲੈ ਕੇ ਤੁਸੀਂ ਇੱਥੇ ਲੁਧਿਆਣੇ ਇਹਨਾਂ ਦੇ ਕਲੀਨਿਕ ਦੇ ਕਲੀਨਿਕ ਦੇ ਵਿੱਚ ਵੀ ਆ ਸਕਦੇ ਹੋ। ਹੋਰ ਵਧੇਰੀ ਜਾਣਕਾਰੀ ਲਈ ਦੇਖਦੇ ਰਹੋ। ਲੁਧਿਆਣਾ ਤੋਂ ਅਮਿਤ ਕੁਮਾਰ ਦੀ ਰਿਪੋਰਟ, ਪੰਜਾਬ ਅਬ ਤੱਕ।